ਛੁੱਟੀ ਖੂਹ ਦੇ ਵਿੱਚੋਂ ਬੋਲਿਆ ਜੋਗੀ ਗੁੱਗਾ ਜੋਗੀ ਦਾ, ਹੋਸ਼ ਸੰਭਾਲੇ ਦਾਦੇ ਨੇ ਵੀ ਲੈ ਜਾ ਇੱਕ ਬੂਟੀਆਂ। ਹੋਸ਼ ਸੰਭਾਲੇ ਦਾਦੇ ਨੇ ਵੀ ਲੈ ਜਾ ਇੱਕ ਬੂਟੀਆਂ। ਕਰ ਦਾਸ ਮੁਸਾਫਰ ਸ਼ਹਿਰੀ ਵੀ ਉਹਦੇ ਗੁਣ ਗਾਊਗਾ। ਗੁੱਗਾ ਜਾਲਾ ਪੀਰ ਜਹਾਨ ਬਾਜਲੇ ਆਮ ਗਾਊਗਾ। ਗੁੱਗਾ ਜਾਲਾ ਪੀਰ ਜਹਾਨ ਬਾਜਲੇ ਆਮ ਗਾਊਗਾ।
ਜੈਕਾਰਾ ਗੁੱਗੇ ਹਰ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਲਓ ਗੁਰੂ ਪਿਆਰੀ ਸਾਧ ਸੰਗਤ ਜੀਓ, ਸੋ ਦੱਸਿਆ ਕਿ ਗੋਰਖਨਾਥ ਤੋਂ ਜਦੋਂ ਸੀ ਵਲ ਮਿਲਿਆ ਤਾਂ ਹੋਈ ਮੰਦਰਾਂ ਵੱਲ ਰਵਾਨ ਮਾਤਾ। ਕਹਿੰਦੇ ਸੋਨੇ ਚੌਕੀ ਡਾਹ ਮੰਗਵਾ ਪਾਣੀ, ਕਰਦੀ ਬੈਠ ਕੇ ਖੂਬ ਇਸ਼ਨਾਨ ਮਾਤਾ। ਫਲ ਖਾ ਲਿਆ ਗੁਰੂ ਦਾ ਨਾਮ ਲੈ ਕੇ, ਸਮਝੇ ਪਤੀ ਨੂੰ ਜਾਣ ਭਗਵਾਨ ਮਾਤਾ। ਚਰਨ ਪਲਕਾਂ ਨਾਲ ਝਾੜ ਬਿਠਾਣ ਮਾਤਾ। ਕਹਿੰਦੇ ਜਿਵੇਂ ਚੰਦ ਚਕੋਰ ਦੀ ਪ੍ਰੀਤ ਗੂੜ੍ਹੀ, ਪੂਜੇ ਪਤੀ ਨੂੰ ਰੱਬ ਸਮਾਨ ਮਾਤਾ। ਉਹਦੇ ਤੁਰਨਾ ਜਗ ਤੇ ਸਤੀ ਹੋਈ ਤੇ ਦਰਸ਼ਨ ਕਰਦੇ ਹੀ ਪਾਪ ਝੜ ਜਾਣ ਮਾਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਗੇ ਦੱਸਿਆ ਕਹਿੰਦੇ ਰਾਣੀ ਬਾਛਲਾ ਜੋ ਨਿਤ ਨੇਮ ਜਪਦੀ ਆ, ਹਰ ਵੇਲੇ ਰਹੇ ਨਾਮ ਰੱਬ ਦਾ ਧਿਆਨ ਦੀ। ਕਹਿੰਦੇ ਪੰਜ ਵਜੇ ਜਾਵੇ ਨਿਤ ਸਰਮੁਖ ਤਾਲ ਉੱਤੇ, ਰਾਮ ਰਾਮ ਜਪੇ ਬੈਠੀ ਕੰਢੇ ਉੱਤੇ ਨਾਮ ਦੀ। ਛਬੀਲ ਹੈ ਕੁਆਰੀ ਰਾਜੇ ਜੈਮਲ ਦੀ ਭੈਣ ਛੋਟੀ, ਦੇਖ ਲਿਆ ਰਾਣੀ ਬਾਛਲਾ ਜੋ ਤੁਰੀ ਜਾਂਦੀ। ਦੱਸਦੀ ਕਹਾਣੀ ਜਾਂ ਛਬੀਲ ਹੈ ਪੁਆਰ ਕੋਲੇ, ਦਰਸ਼ਨਾ ਕੀ ਦੇਖੀ ਹੋਣੀ ਭਾਣਾ ਵਰਤਾਂਦੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਔਰ ਮਾਤਾ ਬਾਛਲ ਰੋਜ਼ ਗੁਰੂ ਦੇ ਨਾਲ ਪ੍ਰੀਤ ਲਾ ਕੇ ਤਨ ਮਨ ਤਨ ਦੇ ਨਾਲ ਨਿਤ ਨੇਮ ਜਪਦੀ ਹੈ ਔਰ ਰੋਜ਼ ਸਰਮੁਖ ਤਾਲਾਂ ਦਾ ਇਸ਼ਨਾਨ ਕਰਦੀ ਹੈ। ਔਰ ਇੱਕ ਦਿਨ ਵਾਪਸ ਆ ਰਹੀ ਹੈ ਔਰ ਦੱਸਦੇ ਹੈ ਕਿ ਮਾਤਾ ਬਾਛਲ ਦੀ ਨਣਦ ਔਰ ਰਾਜੇ ਜੈਮਲ ਦੀ ਭੈਣ ਛੋਟੀ ਛਬੀਲ, ਔਰ ਜਿਸ ਨੇ ਦੇਖ ਲਈ ਹੈ ਮਾਤਾ ਬਾਛਲ ਤੁਰੀ ਜਾਂਦੀ, ਔਰ ਆਣ ਕੇ ਮਾਤਾ ਪੁਆਰ ਦੇ ਕੋਲ ਗੱਲ ਕਰਦੀ ਹੈ। ਕਹਿੰਦੇ ਜਾ ਛਬੀਲ ਹੈ ਆਖਦੀ ਬੈਠੀ ਕੋਲ ਪੁਆਰ। ਕਹਿੰਦੀ ਮਾਤਾ ਤੇਰੀ ਨੌ ਜੋ ਹੋ ਗਈ ਬਹੁਤ ਖੁਆਰ। ਕਹਿੰਦੇ ਮਾਵਾਂ ਧੀਆਂ ਬੈਠ ਕੇ ਲੱਗੀਆਂ ਬਣਤ ਬਣਾਉਣ, ਬਾਛਲ ਰੱਬ ਦੀ ਭਗਤਣੀ ਨੂੰ ਦੋਵੇਂ ਤੋਹਮਤ ਲਾਉਣ। ਔਰ ਦੱਸਦੇ ਐ ਕਿ ਮਾਵਾਂ ਧੀਆਂ ਨੇ ਬੈਠ ਕੇ ਬੰਗੂਆ ਬਣਾ ਲਿਆ ਹੈ ਔਰ ਸਿੱਧਾ ਪਰਵਾਨਾ ਸ਼ਾਹੀ ਦਰਬਾਰ ਰਾਜੇ ਜੈਮਲ ਨੂੰ ਭੇਜ ਦਿੱਤਾ ਹੈ। ਸੋ ਅੱਗੇ ਦੱਸਿਆ ਔਰ ਜਦ ਭੇਜਿਆ ਪਰਵਾਨਾ ਹੀਰਾ ਗੋਲੀ ਦੇ ਕੋਲ, ਔਰ ਹੀਰਾ ਗੋਲੀ ਨੇ ਜਾ ਕੇ ਦੱਸ ਦਿੱਤੀ ਸਾਰੀ ਵਾਰਤਾ। ਔਰ ਉਹਦੀ ਪੈਰੀ ਔਰ ਰਾਜਾ ਵਾਪਸ ਆ ਗਿਆ ਔਰ ਆਣ ਕੇ ਆਪਣੀ ਭੈਣ ਔਰ ਮਾਤਾ ਦੇ ਨਾਲ ਗੱਲ ਕੀਤੀ ਹੈ ਔਰ ਮਾਮਾ ਭੈਣਾਂ ਨੇ ਬੈਠ ਕੇ ਬੱਬੂ।